ਸ੍ਰੀ ਅਕਾਲ। ਅੱਜ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜੇ ਸੂਟਾਂ ਦੀ ਲੈਂਥ ਜ਼ਿਆਦਾ ਹੁੰਦੀ ਆ, ਇੱਧਰ ਆਪਣੇ ਕੋਲੇ ਗਲੇ ਤੇ ਪ੍ਰਿੰਟ ਲਾ ਲਓ ਚਾਹੇ ਵਰਕ ਲਾ ਲਓ, ਇੱਧਰ ਬਾਰਡਰ ਹੁੰਦਾ ਜੀ ਆਪਣੇ। ਇਹਨਾਂ ਦੀ ਆਪਣੇ ਕੋਲੇ ਜਦੋਂ ਲੰਬਾਈ ਆਪਾਂ ਤੁਹਾਨੂੰ ਦੱਸਦੇ ਹਾਂ, ਇਹਨਾਂ ਦੀ ਲੰਬਾਈ ਆਪਣੇ ਕੋਲੇ ਸੰਤਾਲੀ ਇੰਚ ਆ। ਇਹ ਕਮੀਜ਼ ਆਪਾਂ ਚਾਲੀ ਇੰਚ ਦਾ ਤਿਆਰ ਕਰਨਾ, ਉਹ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹਨਾਂ ਨੂੰ ਚਾਲੀ ਇੰਚ ਤਿਆਰ ਕਰਨ ਲਈ ਆਪਾਂ ਕਿੱਦਾਂ ਇਹਨਾਂ ਦਾ ਆਹ ਕੱਪੜਾ ਸੈੱਟ ਕਰਾਂਗੇ। ਤੇ ਹੁਣ ਇਹਨਾਂ ਦਾ ਮੇਜ਼ਰਮੈਂਟ ਆ ਜੀ ਆਪਣੇ ਕੋਲੇ, ਛਾਤੀ ਇਹਨਾਂ ਦੀ ਵੀਹ ਆ ਤੇ ਕਮਰ ਅਠਾਰਾਂ, ਹਿੱਪ ਇਹਨਾਂ ਦੀ ਇੱਕੀ ਆ। ਉਸ ਹਿਸਾਬ ਨਾਲ ਆਪਾਂ ਪਹਿਲਾਂ ਤੁਹਾਨੂੰ ਲੈਂਥ ਦਾ ਜਾਣਕਾਰੀ ਦਿੰਦੇ ਆ। ਹੁਣ ਤੁਸੀਂ ਕੀ ਕਰਨਾ, ਜਿਵੇਂ ਗਲੇ ਤੋਂ ਤਾਂ ਆਪਾਂ ਸਾਰਾ ਰੱਖਣਾ ਹੀ ਆ ਇਹ ਪ੍ਰੋਪਰ, ਤੇ ਅੱਗੇ ਆਪਣੇ ਕੋਲ ਇਹ ਸੰਤਾਲੀ ਆ ਗਿਆ। ਤੇ ਹੁਣ ਇਹਦੇ ਵਿੱਚ ਆਪਣੇ ਕੋਲੇ ਆਪਾਂ ਐਕਸਟਰਾ ਦੇਖਦੇ ਆ ਵੀ ਆਪਣੇ ਕੋਲੇ ਕਿੰਨਾ ਵੱਧ ਗਿਆ, ਸੱਤ ਇੰਚ ਵੱਧ ਗਿਆ ਆਪਣੇ ਕੋਲੇ। ਤੇ ਹੁਣ ਤੁਸੀਂ ਕੀ ਕਰਨਾ ਨਾ, ਬਾਰਡਰ ਵੱਲ ਧਿਆਨ ਦੇ ਲਓ। ਇੱਧਰ ਉਧਰ ਆਪਾਂ ਗਲਾ ਛੱਡਿਆ ਹੁੰਦਾ ਸੀ, ਇੱਧਰ ਆਪਾਂ ਬਾਰਡਰ ਦੇਖਦੇ ਆ ਆਪਣੇ ਕੋਲੇ ਕਿੰਨੇ ਇੰਚ ਤੱਕ, ਅੱਠ ਇੰਚ ਤੱਕ ਆ। ਹੁਣ ਇੱਥੇ ਆਪਾਂ ਇਹਨੂੰ ਸਾਢੇ ਅੱਠ ਪੌਣੇ ਨੌ ਇੰਚ ਤੱਕ ਕੱਟਾਂਗੇ, ਇਹਦੀ ਕਟਾਈ ਕਰਾਂਗੇ। ਇੱਥੋਂ ਤੁਸੀਂ ਇਹਨੂੰ ਕੱਟਣਾਗਾ ਇੰਨਾ ਪੀਸ ਨੂੰ ਆਪਾਂ ਪੌਣੇ ਨੌ ਇੰਚ, ਇੱਦਾਂ ਇੱਦਾਂ ਤੁਸੀਂ ਸਕੇਲ ਕਰ ਲੈਣਾ ਇਹਨੂੰ। ਤੇ ਇਹਦੇ ਨਾਲ ਆਪਾਂ ਆਹ ਜਿਹੜਾ ਅੱਧਾ ਪੌਣਾ ਇੰਚ ਆਪਾਂ ਰੱਖਿਆ, ਇਹ ਆਪਾਂ ਸਿਲਾਈ ਦਾ ਰੱਖਿਆ, ਇਹਦੇ ਨਾਲ ਲੱਗਦੇ ਪੀਸ 'ਚ ਆਪਾਂ ਇਹਨੂੰ ਦੱਸਦਾ ਤੁਹਾਨੂੰ ਕੀ ਜਾਣਕਾਰੀ ਪਹਿਲਾਂ ਦਿੰਦੇ ਆ। ਲਓ ਜੀ, ਆਪ ਇਹਦੇ ਨਾਲ ਇੰਨਾ ਸਾਟ ਲਿਆ ਇਹ ਕੱਪੜਾ। ਜਿਹੜੀ ਹੁਣ ਇਧਰੋਂ ਆਪਾਂ ਇਹਨਾਂ ਦੀ ਲੈਂਥ ਕਰਨੀ ਆ ਵੀ ਆਪਾਂ ਇਹ ਪੂਰਾ ਵਿੱਚ ਪਾਉਣਾਗਾ, ਇਹਨੂੰ ਤੁਸੀਂ ਨਾ ਇਦਾਂ ਨਾਪ ਕੇ ਦੇਖ ਲਓ ਵੀ ਸਾਡਾ ਚਾਲੀ ਇੰਚ ਕਿੱਥੇ ਤੱਕ ਤਿਆਰ ਹੁੰਦਾ ਗਾ। ਇਹਨੂੰ ਉੱਪਰ ਰੱਖ ਕੇ ਚਾਲੀ, ਸਾਢੇ ਚਾਲੀ ਦੇਖੋ ਹਨਾ, ਆਪਾਂ ਚਾਲੀ ਪਾਉਣ ਲਈ ਇਹਦੇ ਵਿੱਚ ਪੌਣਾ ਇੰਚ ਇੱਥੇ ਲਵਾਂਗੇ, ਬਾਕੀ ਇਹਦਾ ਆਪਾਂ ਸਿਲਾਈਆਂ ਦਾ ਉਹਦਾ ਰੱਖਣਾ ਜੀ। ਹੁਣ ਆਪਾਂ ਇਕਤਾਲੀ, ਸਾਢੇ ਇਕਤਾਲੀ ਦੇ ਹਿਸਾਬ ਨਾਲ ਆਪਾਂ ਕਮੀਜ਼ ਨੂੰ ਤਿਆਰ ਕਰਾਂਗੇ, ਕਿਉਂ ਚਾਲੀ ਇਹ ਤਿਆਰ ਰਹਿ ਜੂ, ਕੁਛ ਇੱਥੇ ਸਿਲਾਈ ਚ ਆਊਗਾ, ਕੁਛ ਆਪਾਂ ਇੱਥੇ ਸਿਲਾਈ ਚ ਲੈਣਾ। ਆਪਾਂ ਸਾਢੇ ਇਕਤਾਲੀ ਇੰਚ ਕੱਪੜਾ ਲਵਾਂਗੇ। ਲਓ ਜੀ, ਇੱਥੇ ਆ ਗਿਆ ਆਪਣਾ ਮਾਰਕ। ਆਪਾਂ ਯਾਨੀ ਕਿ ਤੇਤੀ ਤੇ ਆਹ ਹਿਸਾਬ ਤੇ ਇੱਥੇ ਤੁਸੀਂ ਸਕੇਲ ਕਰ ਲੈਣਾ ਹੈ। ਹੁਣ ਆਪਾਂ ਸਾਢੇ ਪੰਜ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚੋਂ ਕੱਪੜਾ ਕੱਢਣਾ ਗਾ।
ਲਓ ਜੀ, ਹੁਣ ਇਹਦੇ ਆਪਾਂ ਜੀ ਆ ਹੁਣ ਆਪਣਾ ਇਹਦੇ ਇਹ ਪਾ ਕੇ ਆਪਣੀ ਲੈਂਥ ਆਪਾਂ ਕੰਪਲੀਟ ਕਰਾਂਗੇ। ਇੱਥੇ ਤੁਸੀਂ ਆਪਾਂ ਪਾਈਪਿੰਗ ਪਾ ਦੇਣੀ ਆ ਇੱਦਾਂ ਦੀ ਲਿਆ ਕੇ ਆਪਾਂ, ਜਿੱਦਾਂ ਇਹਦੇ ਵਿੱਚ ਗੋਲਡ ਆ, ਤੇ ਇੱਦਾਂ ਆਪਾਂ ਤੁਹਾਨੂੰ ਹੁਣ ਇਹਨਾਂ ਦੇ ਆਪਣੇ ਕੋਲੇ ਅੱਧਾ ਇੰਚ ਸਿਲਾਈ ਦਾ ਤੇ ਮਾਰਜਨ ਦਾ ਆਪਣੇ ਕੋਲੇ ਇਕਤਾਲੀ ਹੋ ਗਿਆ। ਇੱਧਰੋਂ ਸਟਿਚਿੰਗ ਚ ਆਜੂ ਕੁਛ, ਇਹਦੀ ਆਪਾਂ ਦਬ ਦਬਦੀ ਕੰਨੀ ਆਪਾਂ ਦੱਬਤੀ ਥੱਲੇ, ਬਸ ਇੰਨਾ ਆਪਣਾ ਸਿਲਾਈ ਚ ਆ ਕੇ ਆਪਣੇ ਕੋਲੇ ਚਾਲੀ ਇਕਤਾਲੀ ਇੰਚ ਚਾਲੀ ਇੰਚ ਤਿਆਰ ਰਹਿ ਜੂ ਇਹ ਕਮੀਜ਼। ਤੇ ਜਿਹੜਾ ਆਪਾਂ ਪਿਛਲਾ ਫਰੰਟ ਆ ਉਹਨੂੰ ਆਪਾਂ ਇਹਦੀਆਂ ਬਾਜੂ ਉਤਾਰ ਕੇ ਇਹਦੇ ਨਾਲੋਂ ਨਾ ਆ ਇਹਨਾਂ ਦੇ ਬਾਜੂ ਦੀ ਜੁਆਇੰਟ ਦਿੱਤਾ ਹੋਇਆ ਹੈਗਾ, ਇਹ ਆਪਾਂ ਲਾ ਲਈਏ ਅਲੱਗ ਤੋਂ। ਜਿਹੜਾ ਪਿਛਲਾ ਪੀਸ ਆ ਇਹਨੂੰ ਆਪਾਂ ਕਿੱਦਾਂ ਉਹ ਕਰਨਾ, ਤੁਸੀਂ ਇਹਦੇ ਵਿੱਚ ਪਹਿਲਾਂ ਪਾਈਪਿੰਗ ਪਾ ਕੇ ਫਿਰ ਇਹਦੇ ਉੱਪਰ ਆਪਾਂ ਪੀਸ ਰੱਖ ਲਾਂਗੇ। ਇਹਨੂੰ ਆਪਾਂ ਬਾਰਡਰ ਬੰਨਿਓ ਐਦਾਂ ਹੀ ਪੂਰਾ ਰੱਖ ਲਾਂਗੇ। ਤੇ ਨਾ ਚਾਹੇ ਤੁਸੀਂ ਐਦਾਂ ਜਿਵੇਂ ਮੈਂ ਕੱਟੂੰਗੀ ਤੁਹਾਨੂੰ ਤਰੀਕਾ ਦੱਸੂੰਗੀ ਐਦਾਂ ਹੀ ਰੱਖ ਲਓ, ਚਾਹੇ ਤੁਸੀਂ ਪਹਿਲਾਂ ਪਾਈਪਿੰਗ ਜੁਆਇੰਟ ਕਰ ਲਿਓ ਫਿਰ ਇਹ ਤੋਂ ਬਾਅਦ ਧਰ ਲਿਓ। ਬਾਰਡਰ ਨਾਲ ਬਾਰਡਰ ਮਿਲਾ ਲੈਣਾ ਇੱਦਾਂ। ਇਹ ਤੋਂ ਬਾਅਦ ਆਪਾਂ ਆਹ ਪੀਸ ਜਿਹੜੀ ਇਹਦੇ ਦਾ ਦਾਬ 'ਚ ਦੇਣਾ ਇਧਰੋਂ ਆਪਾਂ ਕੱਪੜੇ 'ਚ ਸਿਲਾਈ 'ਚ ਉਹ ਆਪਾਂ ਇੱਦਾਂ ਉੱਪਰ ਰੱਖ ਕੇ ਇਹਦਾ ਫਿਰ ਤੁਹਾਨੂੰ ਦੱਸ ਅੱਧਾ ਪਾਉਣਾ ਇਹ ਇਸ ਤਰ੍ਹਾਂ। ਹੁਣ ਇਹਨੂੰ ਪਿਛਲੇ ਫਰੰਟ ਪੀਸ ਨੂੰ ਜਿਵੇਂ ਕਿ ਆਪਾਂ ਨਾ ਬੈਕ ਨੈਕ ਗਲਾ ਪਿੱਛੇ ਨਾ ਜਾਵੇ ਫਰੰਟ ਵਾਲਾ, ਉਹਦੇ ਹਿਸਾਬ ਤੇ ਅੱਧਾ ਇੰਚ ਕੱਪੜੇ ਦੀ ਸਟਿਚਿੰਗ ਪਹਿਲਾਂ ਹੀ ਕੱਪੜਾ ਵੱਧ ਰੱਖ ਲਾਂਗੇ। ਫਿਰ ਇਹਦੀ ਆਪਾਂ ਕਾਟ ਬਣਾਉਣੀ ਸ਼ੁਰੂ ਕਰਾਂਗੇ ਇੱਦਾਂ ਹੀ। ਤੇ ਇਹਨਾਂ ਦੀ ਹੁਣ ਆਪਣੇ ਕੋਲੇ ਹਿੱਪ ਸੀ ਇੱਕੀ, ਇੱਕੀ ਦੇ ਹਿਸਾਬ ਨਾਲ ਆਪਾਂ ਤਿੰਨ ਵੱਧ ਰੱਖਾਂਗੇ ਚੌਵੀ, ਚੌਵੀ। ਇੱਥੇ ਆਪਾਂ ਬਾਰਾਂ ਤੇ ਨਿਸ਼ਾਨੀ ਲਾਵਾਂਗੇ, ਬਾਰਾਂ ਬਾਰਾਂ ਦੇ ਹਿਸਾਬ ਨਾਲ ਆਪਾਂ ਕੱਪੜਾ ਇਹ ਉਤਾਰ ਦਿਆਂਗੇ।
ਅੱਗੇ ਇਹਨਾਂ ਦੇ ਲਈ ਆਪਾਂ ਲਵਾਂਗੇ ਕਮੀਜ਼ ਦਾ ਜਿਹੜਾ ਆਪਾਂ ਆਹ ਚੀਜ਼ ਲੈਣੀ ਹੈ ਨਾ, ਇਹਨਾਂ ਦਾ ਆਹ ਫਰੰਟ ਨੈਕ ਬੜਾ ਹੈਗਾ, ਇਹ 'ਚ ਆਪਾਂ ਥੋੜੀ ਜਿਹੀ ਹਲਕੀ ਜਿਹੀ ਇਹ 'ਚ ਨਾ ਆਪਾਂ ਸਿਲਾਈ ਹੋ ਕਰਾਂਗੇ। ਇਹ ਇਸ ਤਰ੍ਹਾਂ ਤੁਸੀਂ ਇਹਨੂੰ ਪਲੇਟ ਭਰ ਲੈਣਾ ਗਾ ਇੱਥੇ ਤੱਕ। ਇਹ ਜ਼ਿਆਦਾ ਚੌੜਾ ਗਲਾ ਨਹੀਂ ਆ, ਪਲੇਨ ਜਾਂ ਜ਼ਿਆਦਾ ਆਪਣਾ ਬਚੂ। ਹੁਣ ਇਹਨੂੰ ਕੀ ਕਰਾਂਗੇ ਆਪਾਂ, ਥੋੜਾ ਜਿਹਾ ਜਿਹੜੇ ਜਿਹੜੇ ਜਿੰਨੇ ਕੁ 'ਚ ਆਪਾਂ ਸਿਲਾਈ ਭਰਨੀ ਆ, ਉਹਨੂੰ ਇੱਧਰਲੀ ਸਾਈਡ ਆਪਾਂ ਇਹ ਵਧਾ ਕੇ ਰੱਖਾਂਗੇ। ਹੁਣ ਇਹਨਾਂ ਦੇ ਆਪਾਂ ਕਾਟ ਬਣਾਵਾਂਗੇ ਇਹ ਤੋਂ ਬਾਅਦ, ਜਿੱਥੇ ਤੱਕ ਆਪਾਂ ਨੂੰ ਸਾਨੀ। ਹੁਣ ਇੱਥੋਂ ਆਰਮ ਹੋਲ ਲਵਾਂਗੇ ਆਪਾਂ ਇਹਨਾਂ ਦਾ। ਇਹਨਾਂ ਦੀ ਬੈਕ ਨੈਕ ਆ ਬੇਸਲੀ ਛੇ, ਤੇ ਹੁਣ ਆਪਾਂ ਇੱਥੇ ਲਵਾਂਗੇ ਇਹਦਾ ਸਵਾ ਛੇ, ਸਾਢੇ ਛੇ ਲੈ ਲਿਓ ਚਾਹੇ ਸਵਾ ਛੇ। ਤੇ ਅੱਗੇ ਆਪਾਂ ਨੀਚੇ ਆਹ ਮਾਰਜਨ ਲੈਣਾ ਜਿਹੜਾ ਇਹ ਸਾਢੇ ਛੇ ਦਾ, ਤੇ ਅੱਗੇ ਇੱਧਰ ਵੀ ਆਪਾਂ ਸਾਢੇ ਛੇ ਹੀ ਲੈ ਕੇ ਇਹਨੂੰ ਇਦਾਂ ਮੈਚ ਕਰ ਦਿਆਂਗੇ, ਤੇ ਥੋੜਾ ਹਾਫ ਇੰਚ ਦਾ ਆਪਾਂ ਇੱਧਰ ਨਿਸ਼ਾਨੀ ਬਣਾ ਕੇ ਇਹਨੂੰ ਇਹਦੇ ਨਾਲ ਮੈਚ ਕਰ ਦਿਆਂਗੇ। ਸੱਤ ਇਹਨਾਂ ਦੇ ਆਪਣੇ ਕੋਲੇ ਵੀਹ, ਦਸ ਤੇ ਆਪਾਂ ਉਰੇ ਨਿਸ਼ਾਨੀ ਬਣਾ ਲਾਂਗੇ। ਹੁਣ ਅੱਗੇ ਆਪਾਂ ਫਰੰਟ ਤੋਂ ਲਵਾਂਗੇ ਜੀ ਇੱਕ ਇੰਚ, ਬੈਕ ਆਪਾਂ ਲਵਾਂਗੇ ਦੋ ਇੰਚ। ਆ ਇਹਨਾਂ ਦੀ ਕਟਾਈ ਹੋ ਜੂਗੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਆ ਇਹਨਾਂ ਦੀ ਇਸ ਤਰ੍ਹਾਂ ਦੀ ਆਪਾਂ ਤੁਹਾਨੂੰ ਹੋਰ ਜਾਣਕਾਰੀ ਵਾਲੀਆਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹੀਏ, ਤੇ ਪਲੀਜ਼ ਸਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਲੱਗੀ ਕਿੱਦਾਂ ਤੁਹਾਨੂੰ। ਹੁਣ ਆਪਾਂ ਇੱਥੋਂ ਕਟਿੰਗ ਕਰ ਦਿਆਂਗੇ ਇਹਦੀ। ਫੁੱਲ ਵੀਡੀਓ ਦੇਖਣ ਲਈ ਧੰਨਵਾਦ।